ਸਤਿ ਸ੍ਰੀ ਅਕਾਲ ਕਿਸਾਨ ਭਰਾਵੋ, ਜਿਵੇਂ ਹੀ ਪੰਜਾਬ ਦੇ ਵਿੱਚ 11 ਅਤੇ 12 ਮਾਰਚ ਨੂੰ ਬਹੁਤ ਗਰਮੀ ਵੱਧ ਗਈ ਸੀ, ਗਰਮੀ ਤੋਂ ਰਾਹਤ ਪਾਉਣ ਦੇ ਲਈ ਇੱਕ ਪੱਛਮੀ ਵਰਖਾ ਦਾ ਸਿਸਟਮ ਆ ਜਿਹੜਾ ਸ਼ੁਰੂ ਹੋ ਚੁੱਕਿਆ। ਪਾਕਿਸਤਾਨ ਵੱਲੋਂ ਹੁੰਦਾ ਹੋਇਆ ਪੰਜਾਬ ਦੇ ਵਿੱਚ ਮਾਝਾ ਦੁਆਬਾ ਏਰੀਆ ਰਾਹੀਂ ਐਂਟਰ ਕਰੇਗਾ ਤੇ 13 ਤਰੀਕ ਨੂੰ ਹਲਕੀਆਂ ਫੁਲਕੀਆਂ ਦਰਮਿਆਨੀਆਂ ਪੂਰੇ ਪੰਜਾਬ ਭਰ ਵਿੱਚ ਵਰਖਾਵਾਂ ਹੋਣਗੀਆਂ ਅਤੇ 14 ਤਰੀਕ ਨੂੰ ਵੀ ਇਹ ਸਿਸਟਮ ਉਸੇ ਤਰ੍ਹਾਂ ਦੁਬਾਰੇ ਫਿਰ 12 ਘੰਟੇ ਦੀ ਬ੍ਰੇਕ ਪਾ ਕੇ ਦੁਬਾਰਾ ਫਿਰ ਪੂਰੇ ਪੰਜਾਬ ਦੇ ਵਿੱਚ ਵਰਖਾ ਕਰਦਾ ਰਹੇਗਾ। ਤੁਸੀਂ ਸਕਰੀਨ ਦੇ ਉੱਪਰ ਗ੍ਰਾਫ ਦੇਖ ਸਕਦੇ ਹੋ। ਇਹ ਗ੍ਰਾਫ ਦੇ ਰਾਹੀਂ ਤੁਹਾਨੂੰ ਪੂਰਾ ਪੰਜਾਬ ਦੇ ਵਿੱਚ ਵਰਖਾ ਹੁੰਦੀ ਨਜ਼ਰ ਆਉਂਦੀ ਹੋਵੇਗੀ। ਤੇ ਦੋਸਤੋ, ਇਹ ਦਿਨਾਂ ਦੇ ਵਿੱਚ ਪਹਾੜਾਂ ਦੇ ਵਿੱਚ ਬਰਫ਼ਬਾਰੀ ਵੀ ਬਹੁਤ ਪੈਣੀ ਆ। ਗੁਰਦਾਸਪੁਰ ਏਰੀਆ ਅਤੇ ਦੁਆਬਾ ਏਰੀਆ ਦੇ ਵਿੱਚ ਗੜੇਮਾਰੀ ਵੀ ਦੱਸੀ ਗਈ ਆ ਅਤੇ ਤੇਜ਼ ਹਵਾਵਾਂ ਦਾ ਵੀ ਪ੍ਰਭਾਵ ਦੱਸਿਆ ਜਾ ਰਿਹਾ। ਜਿੱਥੇ ਹੀ ਇਹ ਪੱਛਮੀ ਸਿਸਟਮ ਆ ਜਿਹੜਾ ਗਰਮੀ ਤੋਂ ਰਾਹਤ ਦੇਵੇਗਾ, ਪਰ ਇਹ ਪੰਜਾਬ ਦੀਆਂ ਫਸਲਾਂ ਨੂੰ ਬਹੁਤ ਵੱਡੀ ਮਾਰ ਵੀ ਕਰੇਗਾ। ਅਸੀਂ ਪ੍ਰਮਾਤਮਾ ਅੱਗੇ ਦੁਆ ਕਰਦੇ ਹਾਂ ਵੀ ਗੜੇਮਾਰੀ ਅਤੇ ਤੇਜ਼ ਵਰਖਾ ਹਨੇਰੀਆਂ ਕਿਤੇ ਵੀ ਨਾ ਪੈਣ, ਤਾਂ ਜੋ ਕਿਸਾਨਾਂ ਦੀਆਂ ਜਿਹੜੀਆਂ ਸਾਲ ਭਰ ਦੀਆਂ ਮਿਹਨਤਾਂ ਨੇ ਠੀਕ ਰਹਿਣ। ਤੇ ਦੋਸਤੋ, ਇਹ ਸਿਸਟਮ 13, 14, 15, 16 ਮਾਰਚ 4 ਦਿਨ ਚੱਲਦਾ ਹੋਇਆ 16 ਤਰੀਕ ਨੂੰ ਖਤਮ ਹੋ ਜਾਵੇਗਾ ਤੇ ਫਿਰ 15 ਦਿਨਾਂ ਲਈ ਪੰਜਾਬ ਦੇ ਵਿੱਚ ਕੋਈ ਵੀ ਵਰਖਾ ਵਗੈਰਾ ਨਹੀਂ ਹੋਵੇਗੀ, ਮੌਸਮ ਕਲੀਅਰ ਰਹੇਗਾ।